ਧੰਨ ਗੁਰੂ ਰਾਮਦਾਸ ਜੀ। ਉਹ ਬੈਠਾ ਪਿੱਛੇ ਕਬੀਰ ਰੋਟੀ ਖਾਣ ਦਿਆ ਪਤਾ ਨਹੀਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਕਿੱਦਾਂ ਬਾਈ, ਠੀਕ ਹੈ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਕਿੱਦਾਂ? ਇਹ ਕੀ ਵੇਚਦਾ ਬਾਊ?
ਹਾਂਜੀ।
ਇਹ ਕੀ ਵੇਚਦਾ?
ਆ ਜੀ ਬੁਰਸ਼ ਆ, ਆ ਕੱਪੜੇ ਧੋਣ ਵਾਲਾ, ਲੈਟਰਿੰਗ ਸਾਫ਼ ਕਰਨ ਵਾਲਾ ਫਰਨੈਲ ਆ ਜੀ।
ਅੱਛਾ,
ਆਹ ਟੇਲਾਂ ਸਾਫ਼ ਕਰਨ ਵਾਲਾ ਪੋਚਾ ਜੀ, ਇਹ ਵੇਚਦਾ ਜੀ।
ਵੈਰੀ ਗੁੱਡ। ਤੇ ਇਹੀ ਬੈਗ ਲੈ ਕੇ ਜਾਣਾ? ਬੈਗ ਬੈਗ ਲੈ ਕੇ ਜਾਣਾ?
ਹਾਂਜੀ। ਹਾਂਜੀ ਮਹਾਰਾਜ।
ਰੋਟੀ ਖਾ ਰਿਹਾ? ਕੀ ਲਿਆ ਅੱਜ?
ਹਾਂਜੀ ਹਾਂਜੀ, ਚਾਰ ਨਾਲ ਰੋਟੀ।
ਚਾਰ ਨਾ?
ਹਾਂਜੀ।
ਕਿਉਂ, ਸਬਜ਼ੀ ਨੀ ਲਿਆ?
ਇਸ ਤਰ੍ਹਾਂ ਹੀ ਮਹਾਰਾਜ, ਹੁਣ ਕਰੀਏ ਕੀ, ਗੁਜ਼ਾਰਾ ਕਰਨਾ ਮਹਾਰਾਜ।
ਹੈਂ? ਅੱਛਾ, ਆਹ ਸਮਾਨ ਵੇਚਦਾ ਹੈ?
ਹਾਂਜੀ।
ਫਰਨੈਲਾ ਵਗੈਰਾ ਵੇਚਦਾ?
ਹਾਂਜੀ ਹਾਂਜੀ, ਬੁਰਸ਼ ਵਗੈਰਾ।
ਤੇ ਵੇਚਦੀਆਂ ਵੇਚਦੀਆਂ?
ਹਾਂਜੀ ਹਾਂਜੀ, ਵਿਕ ਜਾਂਦੀਆਂ ਜੀ ਮਹਾਰਾਜ।
ਧੰਨ ਗੁਰੂ ਰਾਮਦਾਸ। ਕਿੰਨੇ ਪੈਸੇ ਦਵਾਉਂਦੇ ਰੋਜ਼?
ਹਾਂਜੀ, ਬਣ ਹੀ ਜਾਂਦਾ ਰੁਪਈਆ ਦੋ ਸੌ, ਕਦੀ ਦੋ ਸੌ, ਕਦੀ ਡੇਢ ਸੌ, ਦੋ ਸੌ, ਢਾਈ ਸੌ।
ਅੱਛਾ, ਕਿਰਤ ਕਮਾਈ ਜਿਹੜੀ ਬਣ ਜਾਂਦੀ ਆ।
ਹਾਂਜੀ। ਹਾਂਜੀ ਮਹਾਰਾਜ।
ਧੰਨ ਗੁਰੂ ਰਾਮਦਾਸ ਜੀ।
ਹੂੰ।
ਰੋਟੀ ਖਾ ਲਈਏ? ਖਵਾ ਦੇਗਾ?
ਮਹਾਰਾਜ। ਹਾਂਜੀ, ਖਾ ਲਓ ਮਹਾਰਾਜ, ਖਾ ਲਓ ਮਹਾਰਾਜ।
ਰੋਟੀ ਖਵਾ ਦੇਗਾ?
ਵਾਹਿਗੁਰੂ।
ਮੈਨੂੰ ਯਾਰ ਭੁੱਖ ਬੜੀ ਕੁ ਲੱਗੀ ਯਾਰ। ਹੈਂ, ਖਵਾ ਦੇਗਾ ਪੱਕਾ?
ਕੋਈ ਗੱਲ ਨਹੀਂ ਜੀ, ਵਾਹਿਗੁਰੂ। ਖਾ ਲਓ, ਖਾ ਲਓ ਮਹਾਰਾਜ, ਖਾ ਲਓ, ਖਾ ਲਓ ਜੀ ਮਹਾਰਾਜ।
ਹੈਂ? ਧੰਨ ਗੁਰੂ ਰਾਮਦਾਸ ਜੀ।
ਹਾਂਜੀ।
ਹਾਂ ਹਾਂ।
ਹਾਂਜੀ।
ਆ ਕਿੰਨੇ ਪੈਸੇ ਕਮਾਏ ਸਵੇਰ ਦੇ?
ਮਹਾਰਾਜ, ਆ ਆਹੋ ਜੀ।
ਬਸ?
ਹਾਂਜੀ।
ਵਾਹਿਗੁਰੂ ਵਾਹਿਗੁਰੂ।
ਤੁਰਨਾ ਪੈਂਦਾ ਬੜਾ ਜ਼ਿਆਦਾ, ਉਹ ਪਿੰਡੋਂ ਆਉਣਾ ਪੈਂਦਾ ਸਿੱਧਵਾਂ ਦੀਆਂ।
ਅੱਛਾ
ਹਾਂਜੀ, ਤੁਰ ਕੇ ਫਿਰ ਇੱਥੇ ਆਉਣਾ ਪੈਂਦਾ, ਇੱਥੋਂ ਫਿਰ ਲੱਗ ਵੇ ਲੱਗਦਾ ਗੇੜਾ ਇਹਨੂੰ ਤੁਰ ਆਈ।
ਅੱਛਾ, ਇਹ ਸਾਰਾ ਮਤਲਬ ਸਮਾਨ ਚੁੱਕ ਕੇ ਮਤਲਬ ਘੁੰਮਦਾ?
ਘੁੰਮਣਾ, ਹਾਂਜੀ, ਮੋਢੇ ਤੇ ਪਾ।
ਪੈਂਟ ਵੀ ਤੇਰੀ ਪਾਟੀ ਵੀ ਲੱਗਦਾ ਹਨਾ?
ਹਾਂਜੀ।
ਪੈਂਟ ਵੀ ਤੇਰੇ ਸਾਰਾ। ਧੰਨ ਗੁਰੂ ਰਾਮਦਾਸ ਜੀ।
ਇਸ ਤਰ੍ਹਾਂ ਹੀ ਆ ਮਹਾਰਾਜ। ਹਾਂਜੀ।
ਵਾਹਿਗੁਰੂ। ਡੇਢ ਦੋ ਸੌ ਬਚਦਾ ਹੈ।
ਹਾਂਜੀ ਮਹਾਰਾਜ, ਦੋ ਬੱਚੇ ਆ।
ਹੂੰ।
ਦੁੱਧ ਲੈ ਜਾਈਦਾ ਪੰਜਾਹ ਦਾ ਤੇ ਚਲੋ ਪ੍ਰਸ਼ਾਦਾ ਪਾਣੀ ਚੱਲਦਾ ਹੀ ਜਾਂਦਾ ਮਹਾਰਾਜ, ਇਸ ਤਰ੍ਹਾਂ ਹੀ ਮਾੜਾ ਜਿਹਾ।
ਵਾਹਿਗੁਰੂ ਵਾਹਿਗੁਰੂ। ਇਹ ਤੁਹਾਨੂੰ ਆਪਣੇ ਗਲ ਚ ਬੰਨਾ ਹੈ ਯਾਰ, ਤੇ ਬੜਾ ਆ ਭਾਰਾ ਯਾਰ।
ਹਾਂਜੀ ਹਾਂਜੀ, ਗਲ 'ਚ ਪਾ ਲਈਦਾ। ਹਾਂਜੀ।
ਇਹ ਤੇ ਇਹ ਤੇ ਇਹ- ਇਹ- ਇਹ ਤੇ ਬੜਾ ਹੈਵੀ ਆ।
ਹਾਂਜੀ ਮਹਾਰਾਜ, ਹੁਣ ਕੀ ਕਰੀਏ, ਮਿਹਨਤ ਤੇ ਕਰਨੀ ਹੈ ਮਹਾਰਾਜ, ਹੁੰਦਾ ਵਾ ਆਹ ਚੀਜ਼ ਪੀੜ ਹੁੰਦੀ ਹੈ।
ਫਿਰ ਧੋਣ ਪੀੜ ਨਹੀਂ ਹੁੰਦੀ? ਹੈ? ਕਿਹੜੀ ਚੀਜ਼ ਆ?
ਹਾਂਜੀ, ਆਹ ਸ਼ੈ ਪੀੜ ਹੁੰਦੀ।
ਅੱਛਾ, ਇੱਧਰ ਪਾਨਾ ਹੈਗਾ?
ਹਾਂਜੀ ਹਾਂਜੀ।
ਕਿਵੇਂ ਪਾਨਾ, ਮਾੜਾ ਜਿਹਾ ਇੱਕ ਦਿਖਾਏਗਾ ਪਾ ਕੇ? ਧੰਨ ਗੁਰੂ ਰਾਮਦਾਸ ਜੀ। ਅੱਛਾ, ਐਵੇਂ ਐਵੇਂ ਪਾ ਕੇ ਪਿੰਡ ਪਿੰਡ ਜਾਣਾ।
ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਪਿੰਡ ਪਿੰਡ ਇਸ ਤਰ੍ਹਾਂ ਤੁਰੇ।
ਅੱਛਾ।
ਹਾਂਜੀ ਹਾਂਜੀ।
ਹੂੰ। ਅੱਛਾ, ਇਸ ਤਰ੍ਹਾਂ ਮਤਲਬ ਬਾਹਰ ਰੱਖ ਕੇ
ਬਾਹਰ ਗੇੜਾ ਗੂੜਾ ਇਸ ਤਰ੍ਹਾਂ ਲਾਈਦਾ ਵਾ ਤੇ ਜੇ ਕੋਈ ਆਵਾਜ਼ ਦੇ ਲੈ ਵੀ ਆਪ ਆਊ ਤੇ ਉਹਦੇ ਕੋਲ ਬਹਿ ਜਾਈਦਾ ਤੇ ਜਾਂ ਤਾਂ ਵੇਚ ਲਈਦਾ ਜੋ।
ਹੂੰ। ਤੇ ਹੁਣ ਹੂੰ ਤਾਂ ਖਾ ਲਾ ਬਾਊ, ਰੋਟੀ ਖਾ ਲਾ, ਰੋਟੀ ਖਾ ਲਾ। ਇਹ ਨਾ ਮਾੜਾ ਜਿਹਾ ਮੈਨੂੰ ਮੇਰੀ ਨਾ ਗਲ ਚ ਪਾਈ ਜਰਾ, ਇਹ ਮੈਨੂੰ ਦਿਖਾਈ ਕਿੰਨਾ ਕੁ ਭਾਰਾ ਵਾ। ਇੱਕ ਮਿੰਟ। ਇਹ ਇਹ ਉਹ ਤੇਰੀ ਭਲੀ ਹੈ ਭਰਾਵਾ, ਇਹ ਤੇ ਭਾਰਾ ਹੀ ਬੜਾ ਯਾਰ।
ਹਾਂਜੀ, ਫਰਨੈਲ ਦੀਆਂ ਕੱਚ ਦੀਆਂ ਬੋਤਲਾਂ ਵਿੱਚ। ਹਾਂਜੀ।
ਇਹ ਤੇ ਭਾਰਾ ਹੀ ਭਾਰਾ ਬੜਾ ਵਾ, ਘੱਟੋ ਘੱਟ ਮੇਰਾ ਵੀਹ ਕਿਲੋ ਹੋਣਾ ਵਾ। ਤੇ ਤੇਰੀ ਧੋਣ ਨਹੀਂ ਪੀੜ ਹੁੰਦੀ ਫਿਰ ਤਰ੍ਹਾਂ?
ਹਾਂਜੀ ਮਹਾਰਾਜ। ਮਹਾਰਾਜ, ਇਸ ਤਰ੍ਹਾਂ ਹੀ ਹੁਣ ਤੁਰ ਤੁਰ ਕੇ ਕਰਨਾ ਪੈਂਦਾ ਮਹਾਰਾਜ।
ਤੇ ਕੋਈ ਹੋਰ ਨਹੀਂ ਸਾਧਨ ਹੈਗਾ ਤੇਰੇ ਕੋਲ? ਕੋਈ ਮੋਟਰਸਾਈਕਲ?
ਨਹੀਂ ਮਹਾਰਾਜ, ਮੋਟਰਸਾਈਕਲ ਮਹਾਰਾਜ ਦਿੱਤਾ ਸੀ ਕਿਸੇ ਨੇ ਮੋਟਰਸਾਈਕਲ, ਤੇ ਉਹ ਵੀ ਖਰਾਬ ਹੋ ਗਿਆ ਮਹਾਰਾਜ।
ਕੀ ਮੋਟਰਸਾਈਕਲ? ਅੱਛਾ।
ਤੇ ਫਿਰ ਮੁੜ ਕੇ ਬਣਿਆ ਨਹੀਂ, ਪੈਸਿਆਂ ਤੋਂ ਬਹਾਨਾ ਕਿੱਥੋਂ, ਨਾ ਤੇਲ ਹੀ ਪਵਾਇਆ ਜਾਂਦਾ ਮਹਾਰਾਜ।
ਅੱਛਾ, ਉਹ ਮਤਲਬ ਖਰਾਬ ਖਰਾਬ ਹੀ ਪਿਆ ਮੋਟਰਸਾਈਕਲ।
ਹਾਂਜੀ, ਕਿਸੇ ਨੇ ਕੀਤੀ। ਹਾਂਜੀ, ਮੋਟਰਸਾਈਕਲ ਖਰਾਬ ਹੀ ਪਿਆ ਵਾ ਤੇ ਮੈਂ ਕਿਹਾ ਕੋਈ ਹਾਂਜੀ।
ਅੱਛਾ, ਤੇ ਇਸ ਤਰ੍ਹਾਂ ਦਾ ਯਾਰ ਔਖਾ ਵਾ ਬੜਾ ਯਾਰ, ਵੀਹ ਕਿਲੋ ਦਾ ਸਮਾਨ ਹੋਣਾ ਇੱਕ ਤੇਰੇ ਕੋਲ ਹਨਾ? ਰੋਜ਼ ਹੀ ਇੰਨਾ ਕੀ ਹੁੰਦਾ ਕਿ ਜ਼ਿਆਦਾ ਹੁੰਦਾ ਸਮਾਨ?
ਜ਼ਿਆਦਾ ਵੀ ਹੋ ਜਾਂਦਾ, ਹੁਣ ਵੇਖ ਗਿਆ ਵਿੱਚੋਂ ਮਹਾਰਾਜ ਕੁਝ ਕੁਝ ਨਾ ਕੁਝ ਵੇਖ ਗਿਆ।
ਅੱਛਾ, ਜਾਂ ਕੋਈ ਨੀ, ਰੋਟੀ ਖਾ ਪੁੱਤ, ਤੂੰ ਰੋਟੀ ਖਾ ਲੈ।
ਹਾਂਜੀ ਹਾਂਜੀ
ਅੱਛਾ, ਤੇ ਕਦੀ ਯਾਰ ਇੱਕ ਗੱਲ ਪੁੱਛਾਂ, ਕਦੀ ਕੋਈ ਗਿਲਾ ਨਹੀਂ ਹੁੰਦਾ ਮਹਾਰਾਜ ਤੇ ਕਿ ਮਹਾਰਾਜ ਇੰਨੀ ਗਰੀਬੀ ਦਿੱਤੀ ਆ?
ਹਾਂਜੀ। ਮਹਾਰਾਜ ਹੁਣ ਗਿਲਾ ਕੀ, ਉਹਦਾ ਭਾਣਾ ਮਿੱਠਾ ਲਾ ਕੇ ਮੰਨਣਾ ਪੈਣਾ ਮਹਾਰਾਜ ਜੋ।
ਉਹਦਾ ਭਾਣਾ ਮੀਠਾ ਲਾ ਕੇ ਮੰਨਣਾ ਪੈਣਾ।
ਹਾਂਜੀ
ਹੂੰ, ਉਮਰ ਕਿੰਨੀ ਤੇਰੀ ਰਾਜੇ?
ਹਾਂਜੀ, ਮੇਰੀ ਉਮਰ ਹੋਊਗੀ ਬਾਈ ਸਾਲ ਦੀ।
ਬਾਈ ਸਾਲ ਦੀ ਉਮਰ 'ਚ ਸਬਜ਼ੀ ਸੁਬਜ਼ੀ ਵੇਚ ਲੇਗਾ?
ਹਾਂਜੀ ਹਾਂਜੀ, ਹੋਰ ਹੋ ਸਕਦਾ।
ਸਬਜ਼ੀ ਵਗੈਰਾ ਵੇਚ ਲੇਗਾ?
ਹਾਂਜੀ ਹਾਂਜੀ ਹਾਂਜੀ।
ਜੇਕਰ ਤੈਨੂੰ ਰੇਹੜੀ ਲਿਆ ਦਈਏ ਫੇਰ ਤੇਰਾ ਕੰਮ ਸੌਖਾ ਹੋ ਜਾਊਗਾ ਇਹਦੇ ਨਾਲ ਨਾ?
ਮਹਾਰਾਜ ਸੌਲਫ ਹੋ ਜੂ ਹੋ ਜੂਗਾ ਮਹਾਰਾਜ।
ਹੈਂ, ਬੜਾ ਵ- ਵਧੀਆ ਹੋ ਜਾਊਗਾ ਜੇ ਤੈਨੂੰ ਰੇਹੜੀ ਮਿਲ ਜੇ ਤਾਂ,
ਮਹਾਰਾਜ ਬਹੁਤ ਵਧੀਆ ਤੇ ਚੜ੍ਹਦੀ ਕਲਾ ਜੋ।
ਹਨਾ?
ਫਿਰ ਮੈਂ ਸੌਖਾ ਜੋ ਪਿੰਡੋਂ ਆਉਣਾ ਜਾਣਾ ਮੈਨੂੰ ਲਾਗੇ ਲਾਗੇ ਪਿੰਡਾਂ 'ਚ, ਜਿਸ ਤਰ੍ਹਾਂ ਮੇਰੇ ਲਾਗੇ ਚੱਬਾ ਵਾ, ਬਾਲੇ ਚੱਕ ਆ, ਲਾਗੇ ਲਾਗੇ ਜਿੰਨੇ ਪਿੰਡ ਗੋਲਵਾੜਿਆ, ਤੇ ਮੈਨੂੰ ਸੌਲਫ ਹੋ ਜਾਊਗਾ ਵੀ ਮੈਂ ਇੱਥੋਂ ਨਿਕਲੂੰਗਾ ਤੇ ਆਪੇ ਰੋਡ ਤੇ ਆ ਜਾਊਂਗਾ।
ਕਿਉਂਕਿ ਹਾਂ ਹਾਂ ਹੂੰ ਹੂੰ ਹੂੰ
ਰੋਡ ਤੋਂ ਕਈ ਸਬਜ਼ੀ ਵਾਲੇ ਆਉਂਦੇ ਆ ਰਾਹ ਗਲੀ ਵਾਲੇ।
ਸਬਜ਼ੀ ਵੀ ਵੇਚ ਲੇਗਾ, ਨਾਲੇ ਆ ਵੀ ਵੇਚ ਲੇਗਾ।
ਹਾਂਜੀ, ਨਾਲੇ ਵੀ ਵਿਕ ਜੂਗਾ ਜੀ ਪਿੰਡ ਵਾਲੇ।
ਆਹ ਤੇਰਾ ਸਮਾਨ ਇਹ ਵੈਸੇ ਵਿਕਦਾ ਹੈਗਾ ਸਮਾਨ ਆੜਾ ਫਰਨੈਲ ਫਨੂਲ?
ਹਾਂਜੀ ਹਾਂਜੀ, ਮਹਾਰਾਜ ਵੇਖ ਹੀ ਜਾਂਦਾ, ਲੈ ਲਈ ਲੈਂਦੇ ਆ ਕੋਈ।
ਲੈ ਲੈਂਦੇ ਆ। ਧੰਨ ਗੁਰੂ ਰਾਮਦਾਸ।
ਹਾਂਜੀ।
ਇਹ ਕਿੰਨੇ ਦੀ ਇੱਕ ਫਰਨੈਲ
ਆਹ ਸੱਠਾਂ ਸੱਤਰਾਂ ਰੁਪਈਆਂ ਦੀ ਦੇ ਦਈਦੀ ਆ, ਤੇ ਪਰ ਹਾਂਜੀ ਘਰਾਂ ਵਾਲੇ ਕਹਿ ਦਿੰਦੇ ਆ ਵੀ ਅਸੀਂ ਪੰਜਾਹ ਹੀ ਦੇਣੇ ਆ, ਚਾਲੀ ਦੇਣੇ ਆ।
ਆੜੀ? ਹਾਂ,
ਤੁਹਾਨੂੰ ਪਤਾ ਜੀ ਰੋਜ਼ ਸ਼ਹਿਰ ਵੀ ਜਾਂਦੇ ਹੀ ਆ ਲੋਕ, ਉਹਨਾਂ ਨੂੰ ਪਤਾ ਹੀ ਆ।
ਅੱਛਾ, ਹਾਂ ਹਾਂ ਹਾਂ,
ਤੇ ਆ ਵੀ ਮੈਂ ਪੰਜਾਹ ਦੀ ਦੇ ਦਿੰਦਾ ਕਿਸੇ ਵੇਲੇ, ਤੀਹਾਂ ਦੀ, ਚਾਲੀਆਂ ਦੀ।
ਅ, ਕੋਬਰਾ।
ਹਾਂਜੀ,
ਹੂੰ,
ਆ ਵੀ ਚਾਲੀਆਂ ਦੀ ਦੇ ਦਈਦੀ ਆ, ਵੀਹਾਂ ਦਾ ਪੋਚਾ ਦੇ ਦਈਦਾ, ਬਣ ਜਾ ਜਿਵੇਂ ਵੀ ਗੱਲ ਕਰੇ ਕੋਈ ਤੇ ਉਹਦੇ ਨਾਲ ਕਰਕੇ ਗੱਲ ਤੇ ਉਹਨੂੰ ਕਹੀਦਾ ਵੀ ਲਓ ਬਾਈ।
ਵੇਚ ਵੇਚ ਲਈਦਾ।
ਹਾਂਜੀ।
ਧੰਨ ਗੁਰੂ ਰਾਮਦਾਸ।
ਹੂੰ।
ਮਤਲਬ ਬਚਦਾ ਇਹੀ ਹੈ ਦੋ ਸੌ ਤਿੰਨ ਸੌ ਹੀ ਬਚਦਾ ਹੈ, ਤੁਰਨਾ ਬੜਾ ਪੈਂਦਾ।
ਹਾਂਜੀ ਮਹਾਰਾਜ। ਤੁਰਨਾ ਬੜਾ ਪੈਂਦਾ, ਹੁਣ ਕੋਈ ਭਾਵੇ ਨਾ, ਉਹਨੇ ਕਹਿਣਾ ਕੀ ਤਾਂ ਕੌਣ ਤੁਰਿਆ ਫਿਰਦਾ ਬੈਗ ਪਾਇਆ ਵਾ।
ਹੂੰ
ਭਾਉਂਦੇ ਵੀ ਕਈ ਨਹੀਂ ਆ ਮਹਾਰਾਜ, ਗਿਲਾ ਕਰਦੇ ਆ ਕਈ।
ਹੂੰ ਤੇ ਗੁਰੂ ਰਾਮਦਾਸ ਤੇ ਹੈਗਾ ਭਰੋਸਾ?
ਹਾਂਜੀ ਹਾਂਜੀ ਮਹਾਰਾਜ, ਗੁਰੂ ਰਾਮਦਾਸ ਤੇ ਬੜਾ ਭਰੋਸਾ ਵਾ ਉਹਦੀ ਮਹਾਰਾਜ ਦਾ ਕਹੀਦਾ ਕਿ ਮਹਾਰਾਜ ਸੱਚਾ ਪਾਤਸ਼ਾਹ ਸ਼ੁਕਰ ਹੈ ਤੇਰੀ ਘੜੀ ਦਾ।
ਹੂੰ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਹਾਂਜੀ
ਰਾਜੇ ਏਦਾਂ ਵਾ ਕਿ ਤੇਰੀ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਈ, ਠੀਕ ਹੈ?
ਹਾਂਜੀ
ਮੈਂ ਐਕਚੁਅਲੀ ਤੈਨੂੰ ਵੇਖ ਕੇ ਖੜਾ ਸੀ ਕਿ ਤੇਰਾ ਆਹ ਜਿਹੜਾ ਤੂੰ ਰੋਟੀ ਖਾ ਰਿਹਾ ਸਮਾਨ ਜਾਂ ਪਿਆ, ਮੈਨੂੰ ਲੱਗਾ ਸੀ ਤੂੰ ਕੁਝ ਵੇਚਣ ਦਿਆ, ਠੀਕ ਹੈ ਨਾ?
ਹਾਂਜੀ ਮਹਾਰਾਜ।
ਆਪਾਂ ਤੈਨੂੰ ਨਾ ਰੇਹੜੀ ਲੈ ਕੇ ਦਿੰਨੇ ਆ, ਠੀਕ ਹੈ? ਉਹਦੇ ਨਾਲ ਤੇਰਾ ਸੌਖਾ ਹੋ ਜਾਊਗਾ।
ਠੀਕ ਹੈ ਮਹਾਰਾਜ।
ਇਹ ਜਿਹੜਾ ਸਮਾਨ ਤੂੰ ਗਲੇ 'ਚ ਪਾਉਣਾ ਨਾ, ਜਿਹੜਾ ਆ ਜਿਹੜਾ ਵੀਹ ਕਿਲੋ ਦਾ ਜਿਹੜਾ ਤੂੰ ਚੱਕਦਾ ਵਾ,
ਹਾਂਜੀ ਹਾਂਜੀ।
ਇਹ ਤੇਰਾ ਸੌਖਾ ਹੋ ਜਾਊਗਾ, ਤੇਰੀ ਧੌਣ ਨਹੀਂ ਪੀੜ ਕਰੂਗੀ, ਹਨਾ?
ਠੀਕ ਹੈ ਜੀ, ਠੀਕ ਹੈ ਵਾਹਿਗੁਰੂ ਜੀ।
ਕਰਦੀ ਧੌਣ ਪੀੜ ਵੈਸੇ?
ਹਾਂਜੀ, ਆਹ ਸ਼ਾਇਦ ਫੀਡ ਕਰਦੀ ਹੈ।
ਅੱਛਾ, ਇਹ ਦਰਦ ਕਰਦੀ ਆ ਜਦੋਂ ਭਾਰ ਜ਼ਿਆਦਾ ਹੋ ਜਾਂਦਾ।
ਹਾਂਜੀ, ਬਾਹਰ ਜ਼ਿਆਦਾ ਆ ਜਾਂਦਾ
ਧੰਨ ਗੁਰੂ ਰਾਮਦਾਸ ਜੀ।
ਤੇ ਫਿਰ ਤੁਰੇ ਆਈਦਾ ਵਾ।
ਹੂੰ,
ਹੁਣ ਜੇ ਆਟੋ ਵਾਲੇ ਵੀ ਵੀਹ ਰੁਪਈਏ ਮੰਗਦੇ ਆ, ਵੀਹ ਰੁਪਈਏ ਦਵਾਂਗੇ, ਵੀਹ ਜਾਣ ਦੇ ਵੀਹ ਆਉਣ ਦੇ, ਚਾਲੀ ਰੁਪਈਏ ਤੇ ਇਹ ਲੈ ਗਿਆ, ਤੇ ਫਿਰ ਇਸ ਤਰ੍ਹਾਂ ਨਹੀਂ ਸਰਕਲ ਚੱਲਦਾ।
ਅੱਛਾ
ਫਿਰ ਇਸ ਤਰ੍ਹਾਂ ਹੱਥ ਹੁੱਥ ਦੇ ਦੇਈਦਾ, ਜੇ ਗੁਰੂ ਦਾ ਪਿਆਰਾ ਕੋਈ ਗੁਰੂ ਰਾਮਦਾਸ ਦਾ ਪਿਆਰਾ ਟੱਕਰ ਜੇ, ਫਿਰ ਬਹਿ ਕੇ ਪਿੰਡ ਤੱਕ ਤਾਰ ਦਿੰਦਾ।
ਅੱਛਾ, ਹੂੰ, ਅੱਛਾ।
ਹਾਂਜੀ।
ਉਹ ਤਰ੍ਹਾਂ ਮਤਲਬ ਕਈ ਨਹੀਂ ਦਬਾਉਂਦੇ,
ਨਹੀਂ, ਹਾਂਜੀ, ਕਈ ਨਹੀਂ ਭਾਉਂਦੇ, ਕਈ ਕਹਿ ਦਿੰਦੇ ਰਹਿ ਛੱਡ ਪਰਾਂ, ਕੀਤਾ ਕੌਣ ਤੁਰਿਆ ਆਉਂਦਾ।
ਗਰੀਬ ਨੂੰ ਕਿੰਨੇ ਬਾਣਾ, ਹਨਾ?
ਹਾਂਜੀ
ਗਰੀਬ ਨੂੰ ਤਾਂ ਕੋਈ ਨਹੀਂ ਬਾਂਦਾ।
ਹਾਂਜੀ
ਵਾਹਿਗੁਰੂ, ਇਹ ਸਾਡੇ ਸਿੱਖਾਂ ਦੇ ਹਾਲ ਆ।
ਹਾਂਜੀ।
ਤੇ ਕਦੀ ਕਿਸੇ ਨੇ ਕਿਹਾ ਨਹੀਂ ਕਿਸੇ ਗੁਰਸਿੱਖ ਪਿਆਰੇ ਨੇ ਕਿ ਤੈਨੂੰ ਰੇਹੜੀ ਲਿਆ ਦਈਏ ਜਾਂ ਤੈਨੂੰ ਕੁਛ ਦਵਾ ਦਨੇ ਆ?
ਮਹਾਰਾਜ ਕਿਸੇ ਨੇ ਨੀ ਕਦੀ ਰੋਕਿਆ ਨਹੀਂ ਆ। ਚਲੋ ਮਹਾਰਾਜ ਇਸ ਤਰ੍ਹਾਂ ਤੁਰੇ ਜਾਂਦੇ, ਗੱਲਾਂ ਕਰੀ ਜਾਂਦੇ ਆ, ਮੁੜ ਕੇ ਪਤਾ ਨਹੀਂ ਮੁੜ ਕੇ ਫੇਰ ਚੱਲ ਜਾਂਦੇ ਗਾਂਹ, ਕੋਈ ਗੱਲ ਨਹੀਂ।
ਹੂੰ। ਨਹੀਂ ਦਿੰਦੇ ਨਹੀਂ ਕੁਛ ਵੀ।
ਕੁਝ ਨਹੀਂ। ਹਾਂਜੀ।
ਧੰਨ ਗੁਰੂ ਰਾਮਦਾਸ ਜੀ।
ਹਾਂਜੀ।
ਜਿਹੜਾ ਆਪਾਂ ਤੇ ਤੇਰੀ ਰੋ- ਰੋਟੀ ਖਾ ਲਈ ਆ ਤੇ ਹੈਂ?
ਹਾਂ, ਕੋਈ ਗੱਲ ਨਹੀਂ ਮਹਾਰਾਜ।
ਧੰਨ ਗੁਰੂ ਰਾਮਦਾਸ। ਅੱਛਾ ਰਾਜੇ, ਏਦਾਂ ਵਾ
ਹਾਂਜੀ।
ਕਿ ਤੂੰ ਨਾ ਕੰਮ ਕਰ, ਤੂੰ ਨਾ ਕੱਲ ਨਾ ਉਹ ਵੇਖਿਆ ਬੱਕਰ ਮੰਡੀ ਦੇਖੀ?
ਹਾਂਜੀ, ਉੱਥੇ।
ਆਹੋ, ਉੱਥੇ ਤੂੰ ਉੱਥੇ ਤੂੰ ਕੱਲ ਤੂੰ ਆ ਜੀ ਗਿਆਰਾਂ ਵਜੇ ਨਾਲ। ਉੱਥੇ ਤੂੰ ਆ ਕੇ ਉੱਥੇ ਨਾ ਜੇਸੀ ਰਿਕਸ਼ੇ ਵਾਲੇ ਆ।
ਅੱਛਾ, ਜੇਸੀ ਰਿਸ਼ਕਾ, ਠੀਕ ਹੈ ਜੀ।
ਰਿਕਸ਼ਾ। ਹਾਂ, ਉੱਥੇ ਜਾ ਕੇ ਮੇਰਾ ਨਾਂ ਲਈ, ਮੇਰਾ ਨਾਂ ਹੈਗਾ ਨਿਰਵੈਰ।
ਹਾਂਜੀ।
ਨਿਰਵੈਰ ਮੇਰਾ ਮੇਰਾ ਨਾਮ ਆ।
ਨਰਵੈਰ।
ਹਾਂ, ਉਹਨਾਂ ਨੂੰ ਕੀ, ਮੈਨੂੰ ਉਹਨਾਂ ਨੇ ਭੇਜਿਆ, ਭਾਈ ਨੇ ਮੈਨੂੰ ਕੱਲ ਮਿਲੇ ਸੀ। ਠੀਕ ਹੈ, ਤੇ ਆਪਾਂ ਤੈਨੂੰ ਨਾ ਰੇਹੜੀ ਲੈ ਕੇ ਦਿੰਨੇ ਆ।
ਅੱਛਾ ਜੀ। ਠੀਕ ਹੈ ਜੀ, ਵਾਹਿਗੁਰੂ।
ਠੀਕ ਹੈ, ਇਹ ਜਿਹੜਾ ਭਾਰ ਆ ਤੇਰਾ, ਇਹ ਤੇਰਾ ਸੌਖਾ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ ਨਾ, ਜਿਹੜਾ ਤੂੰ ਗਲੀਆਂ 'ਚ ਘੁੰਮਦਾ ਵਾ, ਉਹ ਰੇਹੜੀ ਤੇ ਤੂੰ ਜਾਇਆ ਕਰ ਚਲਾ ਕੇ।
ਠੀਕ ਠੀਕ ਹੈ ਜੀ।
ਇਹ ਜਿਹੜਾ ਤੇਰਾ ਭਾਰ ਆ, ਜਿਹੜਾ ਪੈਦਲ ਤੂੰ ਤੁਰਦਾ ਵਾ, ਇਹ ਤੈਨੂੰ ਤੁਰਨਾ ਨਹੀਂ ਪਊਗਾ।
ਅੱਛਾ ਜੀ।
ਦੂਜਾ ਨਾਲ ਤੂੰ ਸਬਜ਼ੀ ਵਗੈਰਾ ਕੋਈ ਪਾ ਲੇਗਾ, ਉਹ ਹੋਰ ਚੀਜ਼ ਵਧੀਆ ਹੋ ਜਾਊਗੀ, ਹਨਾ?
ਹਾਂਜੀ, ਸੋਲਵ ਹੋ ਜਾਊਗਾ ਜੀ। ਠੀਕ ਹੈ ਜੀ, ਠੀਕ ਹੈ।
ਮੋਟਰਸਾਈਕਲ ਮਤਲਬ ਠੀਕ ਹੀ ਨਹੀਂ ਹੋਇਆ ਤੇਰੇ ਕੋਲ ਹੈ?
ਨਹੀਂ ਜੀ ਮਹਾਰਾਜ, ਪੈਸਿਆਂ ਦੁੱਖੋਂ ਹੁਣ ਇਹੋ ਖੜਨੇ ਆ ਤੇ ਬੱਚੇ ਆ ਦੋ ਮੇਰੇ।
ਹੂੰ।
ਹਾਂਜੀ, ਇੱਕ ਚੌਂ ਸਾਲਾਂ ਦਾ ਵਾ ਤੇ ਇੱਕ ਦੋ ਦਾ ਵਾ, ਉਹ ਦੋਵੇਂ ਦੁੱਧ ਪੀਂਦੇ ਆ, ਚਲੋ ਪ੍ਰਸ਼ਾਦਾ ਪਾਣੀ ਵੀ ਛਕ ਲੈਂਦੇ ਆ।
ਅੱਛਾ। ਹੂੰ।
ਹਾਂਜੀ, ਗੁਰਦੁਆਰਾ ਸਾਹਿਬ ਵੀ ਨਾਲ ਹੀ ਹੈਗਾ ਘਰ ਦੇ।
ਅੱਛਾ।
ਕਿਸੇ ਵੇਲੇ ਉੱਥੋਂ ਸਵੇਰੇ ਸਵੇਰ ਤੜਕੇ ਚਾਹ ਚੂ ਮਿਲ ਜਾਂਦੀ ਆ।
ਧੰਨ ਗੁਰੂ ਰਾਮਦਾਸ ਜੀ। ਅੱਛਾ, ਮਹਾਰਾਜ ਕਿਰਪਾ ਕਰੇ। ਤੂੰ ਨਾ ਕੱਲ ਗਿਆਰਾਂ ਵਜੇ ਆ ਜਾਈਂ ਉੱਥੇ, ਠੀਕ ਹੈ?
ਅੱਛਾ ਜੀ।
ਕਿਉਂਕਿ ਦੋ ਵਜੇ ਉਹਨਾਂ ਦੀ ਨਾ, ਕੱਲ ਹੈਗਾ ਐਤਵਾਰ, ਦੋ ਵਜੇ ਦੁਕਾਨ ਬੰਦ ਹੋ ਜਾਂਦੀ ਹੈ। ਤੂੰ ਗਿਆਰਾਂ ਵਜੇ ਉੱਥੇ ਪਹੁੰਚ ਜਾਵੀਂ, ਠੀਕ ਹੈ?
ਠੀਕ ਹੈ, ਮੈਂ ਪਹੁੰਚ ਹਾਂਜੀ, ਵਾਹਿਗੁਰੂ ਵਾਹਿਗੁਰੂ।
ਗੁਰੂ ਉਹ ਹੈ ਗੁਰੂ ਰਾਮਦਾਸ ਪਾਤਸ਼ਾਹ, ਬੜਾ ਬੇਅੰਤ ਹੈ। ਮੈਂ ਇੱਥੋਂ ਤੁਰਿਆ ਜਾਣ ਡਿਆ, ਉਹ ਉਹ ਦੇਖ ਮੇਰਾ ਬੁਲਟ ਦਿਖਿਆ ਹੀ, ਉਹ ਵੀ ਲੱਗਾ ਉਹ ਵੇ।
ਅੱਛਾ ਜੀ। ਠੀਕ ਹੈ।
ਮੈਂ ਉਹ ਉੱਥੇ ਜਾ ਕੇ ਬ੍ਰੇਕ ਮਾਰੀ। ਪਹਿਲੇ ਮੈਂ ਤੈਨੂੰ ਵੇਖ ਲਿਆ ਸੀ, ਫਿਰ ਮੇਰੇ ਮਾਈਂਡ 'ਚ ਆਇਆ, ਮੈਂ ਕਿਹਾ ਸ਼ਾਇਦ ਵੈਸੇ ਕੋਈ ਬੈਠਾ।
ਹਾਂਜੀ।
ਫਿਰ ਮੇਰੇ ਮਾਈਂਡ 'ਚ ਆਇਆ, ਮੈਂ ਕਿਹਾ ਨਹੀਂ ਯਾਰ, ਮੁੰਡਾ ਕੋਈ ਲੱਗਦਾ ਲੋੜਵੰਦ ਹੀ ਆ।
ਹਾਂਜੀ ਮਹਾਰਾਜ।
ਅੱਛਾ ਨਾ, ਤੇ ਸਬਜ਼ੀ ਕਿਉਂ ਨਹੀਂ ਲੈ ਕੇ ਆਂਦਾ?
ਹੁਣ ਸੌਜੀ ਮਹਾਰਾਜ, ਪੈਸੇ ਹੁਣ ਥੋੜੇ ਹੁੰਦੇ ਆ, ਗੱਲ ਕਾਹਦੀ ਆ।
ਇੱਕ ਡੰਗ ਹੀ ਬਣਦੀ ਆ।
ਹਾਂਜੀ, ਇੱਕ ਡੰਗ ਇਸ ਤਰ੍ਹਾਂ ਹੀ ਹੈ ਜੀ, ਸ਼ਾਮੀ ਬਣ ਗਈ ਤੇ ਉਹ ਹੋਠ ਖਾ ਲਈ ਸਵੇਰੇ, ਉਹ ਸ਼ਾਮੀ ਫਿਰ ਨਾਲ ਕੀ ਲਿਆਉਣਾ ਹੁੰਦਾ ਵਾ।
ਹੂੰ ਹੂੰ।
ਹਾਂਜੀ, ਪਰਿਵਾਰ ਆ, ਹਾਂ, ਦੋ ਬੱਚੇ ਆ, ਘਰ ਦੇ ਆ ਤੇ ਚਲੋ।
ਵਾਹਿਗੁਰੂ ਵਾਹਿਗੁਰੂ। ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਹਾਂਜੀ ਮਹਾਰਾਜ, ਗੁਰੂ ਰਾਮਦਾਸ ਦਾ ਧੰਨਵਾਦ ਕਰੀਦਾ ਮਹਾਰਾਜ।
ਹੂੰ ਹੂੰ।
ਹਾਂਜੀ।
ਮੁੰਡਿਆ ਇੱਕ ਇੱਕ ਸਮਾਨ ਇੱਕ ਚਾਹੀਦਾ, ਦੇ ਦੇਗਾ?
ਕਿਹੜਾ ਜੀ? ਲੈ ਜਾਓ ਜੀ।
ਕਿੰਨੇ ਕਿੰਨੇ ਦਾ?
ਇਹ ਮਹਾਰਾਜ ਪੰਜਾਹ ਰੁਪਈਆਂ ਦਾ ਦੇ।
ਠੀਕ ਆ, ਇੱਕ ਆਹ ਦੇ ਦੇ।
ਹਾਂਜੀ।
ਠੀਕ ਆ, ਤੇ ਵਧੀਆ ਕਿਹੜੀ ਹੁੰਦੀ ਆ? ਆਹ ਹੁੰਦੀ ਕਿ ਆਹ? ਆਹ ਵਧੀਆ, ਤੇਰਾ ਭਾਰ ਹਲਕਾ ਹੋ ਜਾਊਗਾ।
ਇਹ ਜੀ ਫਾਈਲਾਂ ਸਾਫ਼ ਕਰਨ ਵਾਲਾ ਵਾ ਜੀ, ਆਹ ਕੋਬਰਾ ਵਧੀਆ ਹੀ ਹੈ ਜੀ।
ਕੋਬਰਾ ਤਾਂ ਵਧੀਆ ਵਾ।
ਹਾਂਜੀ।
ਚੱਲ ਇੱਕ ਇੱਕ ਆਹ ਦੇ ਦੇ, ਹੋਰ ਕੀ ਆ?
ਹਾਂਜੀ।
ਕੋਈ ਨਹੀਂ ਵੀਰੇ, ਆਹ ਦੀ ਮੈਨੂੰ ਦੱਸ ਪੈਸੇ ਕਿੰਨੇ ਦੇ ਦੋ ਦੇ?
ਮਹਾਰਾਜ, ਇਹਦਾ ਤੁਸੀਂ ਸੌ ਰੁਪਈਆ ਜੀ।
ਸੌ ਰੁਪਈਆ।
ਹਾਂਜੀ।
ਚੱਲ ਠੀਕ ਆ ਰਾਜੇ, ਇਹ ਤੇਰਾ ਭਾਰ ਹਲਕਾ ਕਰ ਦਈਏ। ਤੇ ਕੱਲ ਤੂੰ ਆ ਜੀ, ਠੀਕ ਆ? ਕੱਲ ਤੂੰ ਆ ਜੀ, ਕੱਲ ਤੇਰਾ ਆਪਾਂ ਨਾ ਉਹ ਤੈਨੂੰ ਲੈ ਕੇ ਦੇਵਾਂਗੇ ਰੇਹੜੀ, ਠੀਕ ਹੈ?
ਠੀਕ ਠੀਕ ਹੈ ਜੀ।
ਉਹਦੇ ਨਾਲ ਤੇਰਾ ਵਧੀਆ ਹੋ ਜਾਊਗਾ, ਠੀਕ ਆ?
ਠੀਕ ਹੈ।
ਆਹ ਲਾ ਰਾਜੇ।
ਇਹ ਮੇਰੇ ਕੋਲ ਟੁੱਟੇ ਨਹੀਂ ਹੈਗੇ।
ਹੈਂ?
ਟੁੱਟੇ ਪੈਸੇ ਹੋਰ ਟੁੱਟੇ ਨਹੀਂ ਹੈਗੇ, ਤੁਹਾਡੇ ਕੋਲ ਨਹੀਂ ਹੈਗੇ ਟੁੱਟੇ ਦੇ?
ਕੀ ਇਹ ਕਿੰਨੇ ਆ?
ਇਹ ਪੰਜ ਸੌ ਰੁਪਈਆ ਜੀ।
ਓਹੋ, ਮੈਂ ਸੁਣਿਆ ਸੌ ਰੁਪਈਆ।
ਨਹੀਂ ਜੀ।
ਰੱਖ ਲਾ ਰਾਜੇ, ਰੱਖ ਲਾ, ਰੱਖ ਲਾ, ਰੱਖ ਲਾ, ਕੋਈ ਨਹੀਂ, ਰੱਖ ਲਾ, ਰੱਖ ਲਾ, ਰੱਖ ਲਾ, ਕੋਈ ਗੱਲ ਨਹੀਂ, ਠੀਕ ਹੈ।
ਹਾਂਜੀ। ਵਾਹਿਗੁਰੂ।
ਰਾਮਦਾਸ ਲਿਆ ਰਾਜੇ, ਆਪਾਂ ਇਹ ਚ ਇਹ ਚ ਪਾ ਦਈਏ। ਲਿਆ ਮੇਰਾ ਮੇਰਾ ਭਰਾ, ਆਹ ਸਮਾਨ ਇਹਦੇ ਚ ਇਹ ਚ ਪਾ ਦੇ ਤੇ ਇਹਨੂੰ ਨਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਾ ਦੇ। ਚੱਲ ਬੰਦ ਕਰੀ ਮਾੜਾ ਜਿਹਾ। ਹੋ ਜੂਗੀ ਬੰਦ ਤੇਰੇ ਕੋਲ? ਹਾਂ, ਕਰ ਦੇ, ਕਰ ਦੇ ਬੰਦ, ਹੋਰ ਹੋਰ ਕਰ ਦੇ ਬੰਦ।
ਹਾਂਜੀ।
ਹੂੰ ਡਿੱਗੇ ਨਾ ਜਿਹੜੀ ਆ, ਹਨਾ।
ਹਾਂਜੀ।
ਠੀਕ ਹੈ ਰਾਜੇ, ਤੁਸੀਂ ਨਾ ਕੱਲ ਤੁਸੀਂ ਆ ਜਿਓ ਮਹਾਰਾਜ ਦੇ ਹੁਕਮਾਂ 'ਚ ਨਾ, ਤੁਹਾਨੂੰ ਅਸੀਂ ਰੇਹੜੀ ਲੈ ਕੇ ਦਿੰਦੇ ਆ, ਠੀਕ ਹੈ।
ਠੀਕ ਹੈ। ਠੀਕ ਹੈ।
ਬਾਕੀ ਗੁਰੂ ਰਾਮਦਾਸ ਪਾਤਸ਼ਾਹ ਤੁਹਾਡੇ ਬੜੇ ਬੇਅੰਤ ਗੁਰੂ ਹੈ, ਉਹਨਾਂ ਨੇ ਕਿਰਪਾ ਕਰ ਦੇਣੀ ਤੇਰੇ ਤੇ, ਠੀਕ ਹੈ।
ਹਾਂਜੀ। ਠੀਕ ਹੈ।
ਅਰਦਾਸ ਕਰਦਾ ਨਾ ਕਿ ਨਹੀਂ ਮਹਾਰਾਜ ਨੂੰ?
ਮਹਾਰਾਜ ਨੂੰ ਕਹੀਦਾ ਜੀ, ਉਹਦੇ ਗਾੜੀ ਅਰਦਾਸ ਇਹੋ ਕਰੀਦੀ, ਮਹਾਰਾਜ ਸੱਚਾ ਪਾਤਸ਼ਾਹ ਸ਼ੁਕਰ ਆ ਤੇਰੀ ਘੜੀ ਦਾ।
ਹੈ
ਹਾਂਜੀ।
ਹੂੰ ਆ ਦੇਖੀਦਾ ਹਨਾ। ਹੁਣ ਤੂੰ ਬਲੀਵ ਕਰ, ਮੈਂ ਜਦੋਂ ਤੁਹਾਨੂੰ ਦੇਖਦਾ ਨਾ, ਮੈਨੂੰ ਆਪਣੇ ਕੋਲ ਆ ਮੇਰਾ ਬੁਲਟ ਆ, ਮੇਰੇ ਕੋਲ ਕਾਰ ਵੀ ਹੈ, ਕਾਰ ਵੀ ਹੈਗੀ ਆ, ਮੇਰੇ ਕੋਲ ਕੋਠੀ ਵੀ ਹੈਗੀ ਆ।
ਹਾਂਜੀ। ਅੱਛਾ ਜੀ।
ਹਾਂ, ਮਹਾਰਾਜ ਨੇ ਮੈਨੂੰ ਇੰਨਾ ਕੁਛ ਦਿੱਤਾ, ਪਰ ਜਦੋਂ ਮੈਂ ਤੁਹਾਡੇ ਵਰਗਿਆਂ ਵੱਲ ਦੇਖਦਾ ਨਾ, ਮੈਂ ਸਤਿਗੁਰ ਦਾ ਬੜਾ ਸ਼ੁਕਰਾਨਾ ਕਰਦਾ ਕਿ ਸਤਿਗੁਰੂ ਮੈਨੂੰ ਤੂੰ ਇੰਨਾ ਕੁਛ ਦਿੱਤਾ, ਕਈਆਂ ਕੋਲ ਤਾਂ ਇਹ ਵੀ ਨਹੀਂ ਹੈਗਾ, ਹਨਾ।
ਹਾਂਜੀ। ਹਾਂਜੀ।
ਹੁਣ ਮੈਂ ਨਾ ਕਈ ਵਾਰੀ ਸੋਚਦਾ ਹੁੰਦਾ ਕਿ ਮੈਂ ਵੱਡੀ ਗੱਡੀ ਲਵਾਂ ਹੋਰ ਵੀ, ਹਨਾ। ਹੁਣ ਮੇਰਾ ਬੁਲਟ ਕਾਫੀ ਅ, ਪੁਰਾਣਾ ਹੋ ਗਿਆ। ਮੈਂ ਸੋਚਦਾ ਹੁੰਦਾ ਕਿ ਸਤਿਗੁਰੂ ਮੈਂ ਵਧੀਆ ਬੁਲਟ ਲਵਾਂ, ਨਵਾਂ ਬੁਲਟ ਲਵਾਂ ਡੇਢ ਦੋ ਲੱਖ ਰੁਪਏ ਦਾ।
ਅੱਛਾ। ਹਾਂਜੀ।
ਪਰ ਫਿਰ ਜਦੋਂ ਤੁਹਾਨੂੰ ਦੇਖਦਾ ਨਾ ਇਸ ਤਰ੍ਹਾਂ ਬੈਠਿਆਂ ਨੂੰ, ਆਹ ਤੂੰ ਦੋ ਸੌ ਰੁਪਈਆ ਕਮਾਉਣਾ ਸੀ, ਤਿੰਨ ਸੌ ਰੁਪਈਆ, ਅੱਜ ਕਿੰਨੇ ਕਮਾਏ ਪੈ- ਪੈਸੇ?
ਅੱਜ ਮਹਾਰਾਜ ਕਮਾਇਆ ਵਾ ਦੋ ਸੌ ਰੁਪਈਆ ਕਮਾਇਆ ਜੀ।
ਹਾਂ, ਦੋ ਸੌ ਰੁਪਈਆ।
ਹਾਂਜੀ।
ਜਦੋਂ ਮੈਂ ਇਹ ਚੀਜ਼ਾਂ ਦੇਖਦਾ ਨਾ ਰ- ਰਾਜੇ, ਮੇਰਾ ਮਨ ਮਰ ਜਾਂਦਾ, ਸ਼ੁਕਰਾਨੇ ਨਿਕ- ਨਿਕਲਦੇ, ਸਤਿਗੁਰੂ ਸ਼ੁਕਰ ਆ ਤੇਰਾ ਕਿ ਮਹਾਰਾਜ ਕਿ ਇੰਨਾ ਕੁਛ ਮੇਰੇ ਕੋਲ ਹੈਗਾ, ਕਈਆਂ ਕੋਲ ਤਾਂ ਇਹ ਵੀ ਨਹੀਂ ਹੈਗਾ।
ਹਾਂਜੀ।
ਇਹ ਸਾਡੇ ਸਿੱਖਾਂ ਦੇ ਹਾਲਾਤ ਆ।
ਇਹ ਵੀ ਨਹੀਂ।
ਅਸੀਂ ਬੜੇ ਬੜੇ ਵੱਡੇ ਲੰਗਰ ਲਾ ਲਏ, ਜਲੇਬੀਆਂ, ਪਕੌੜੇ ਹੈ, ਬਦਾਮ ਤੱਕ ਵੰਡ ਛੱਡੇ, ਪਰ ਜਦੋਂ ਤੁਹਾਡੇ ਵਰਗੇ ਸਿੱਖਾਂ ਨੂੰ ਇੰਝ- ਇੰਝ ਦੇਖਦਾ ਨਾ, ਯਾਰ ਦੋ ਸੌ ਰੁਪਈਆ ਤੂੰ ਕਮਾਇਆ ਸਾਰਾ ਹੈ, ਤੇ ਹੁਣ ਮੇਰੇ ਨਾਲ ਢਾਈ ਤਿੰਨ ਵੱਜਦੇ ਹੋਣੇ ਹਨਾ, ਤੇ ਬੜਾ ਮਨ ਹੁੰਦਾ ਸਤਿਗੁਰੂ ਦਾ ਸ਼ੁਕਰਾਨਾ ਇੱਕ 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 ਪਾਸੋਂ ਨਿਕਲਦਾ ਹਨਾ ਕਿ ਸਤਿਗੁਰੂ ਤੂੰ ਮੈਨੂੰ ਇੰਨਾ ਕੁਝ ਦਿੱਤਾ, ਸੋਹਣਾ ਕੰਮਕਾਰ ਦਿੱਤਾ, ਗੱਡੀਆਂ ਦਿੱਤੀਆਂ, ਸੋਹਣੇ ਸੋਹਣਾ ਪਰਿਵਾਰ ਮਿ- ਮਿ- ਮਿਲਿਆ ਹੋਇਆ ਹਨਾ, ਫਿਰ ਵੀ ਮੇਰੀਆਂ ਜਿਹੜੀਆਂ ਅ, ਆਸਾਂ ਨਹੀਂ ਮਰਦੀਆਂ, ਮੈਨੂੰ ਆ ਵੀ ਚਾਹੀਦਾ, ਮੈਨੂੰ ਵੱਡੀ ਕੋਠੀ ਚਾਹੀਦੀ, ਮੈਨੂੰ ਵੱਡੀ ਕਾਰ ਚਾਹੀਦੀ।
ਹਾਂਜੀ। ਢਾਈ ਤਿੰਨ ਵੱਜ ਗਏ ਨੇ। ਹਾਂਜੀ।
ਤੇਰੇ ਨਹੀਂ ਮਨ 'ਚ ਕਦੀ ਹੁੰਦਾ ਕਿ ਮਹਾਰਾਜ ਮੈਨੂੰ ਵੱਡੀ ਕੋਠੀ ਦੇ ਦਿਓ, ਮੈਨੂੰ ਮੈਨੂੰ ਕਾਰ ਦੇ ਦਿਓ?
ਮਹਾਰਾਜ ਮਹਾਰਾਜ ਦਾ ਹੁਣ ਕਰੀਦਾ ਤੇ ਗਾੜੀ ਅਰਦਾਸ ਬੇਨਤੀ ਇਹੋ ਕਰੀਦੀ ਮਹਾਰਾਜ ਕਹੇ ਹੁੰਦਾ ਵਾ ਮਹਾਰਾਜ ਕਿ ਗੱਡੀਆਂ ਤੇ ਮੋਟਰਸਾਈਕਲਾਂ ਤੇ ਘੁੰਮਦੇ ਆ ਤੇ ਆਪਾਂ ਮੋਟਰਸਾਈਕਲ ਹੀ ਮਿਲ ਜੇ, ਚਲੋ ਜੋ ਵੀ ਮਾਲਕ ਦੀ ਸ਼ੁਕਰ ਦੀ ਘੜੀ ਨਾਲ ਆਸ ਰੱਖੀ ਦੀ ਆ।
ਨਹੀਂ ਕਦੀ ਮਨ 'ਚ ਹੁੰਦਾ ਵਾ ਕਿ ਮਹਾਰਾਜ ਮੈਨੂੰ ਕੋਠੀ? ਹਾਂ ਹਾਂ, ਮਤਲਬ ਆਸ ਹੁੰਦੀ ਆ ਕਿ ਮੋਟਰਸਾਈਕਲ ਹੀ ਮਿਲ ਜੇ ਨਵਾਂ, ਹਨਾ।
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ।
ਆਹੋ, ਤੇ ਕੋਈ ਬੱਚਿਆਂ ਨੂੰ ਨਾਲ ਬਹਾ ਕੇ ਨਾਲ ਜਿੱਥੇ ਵੀ ਜਾਣਾ ਹੋਵੇ ਬਾਬਾ ਬੁੱਢਾ ਸਾਹਿਬ ਲਾਗੇ ਆ ਸਾਡੇ।
ਹਾਂ ਹਾਂ, ਮੋਟਰਸਾਈਕਲ ਤੇ ਜਾਇਆ ਕਰੀਏ।
ਹਾਂਜੀ, ਤਰਨ ਤਾਰਨ ਸਾਹਿਬ ਵੀ ਨਾਲ ਹੀ ਆ। ਕਿ ਇਹਨਾਂ ਦਾ ਆਪਣੇ ਅਰਮਾਨ ਨਾਲ ਚੱਲ ਬਹਿਣ ਚੀਜ਼ ਤੇ ਅਰਮਾਨ ਨਾਲ ਚੱਲ ਜਿਆ ਕਰੀਏ।
ਵਾਹਿਗੁਰੂ ਵਾਹਿਗੁਰੂ। ਹਾਂ ਹਾਂ ਹਾਂ, ਚੱਲ ਠੀਕ ਹੈ ਰਾਜੇ, ਕੋਈ ਨਾ, ਮਹਾਰਾਜ ਨੇ ਆ ਵੀ ਤੇਰਾ ਪੂਰਾ ਪੂਰਾ ਕਰ ਦੇਣਾ, ਠੀਕ ਹੈ।
ਹਾਂਜੀ। ਕੋਈ ਗੱਲ ਨਹੀਂ, ਵਾਹਿਗੁਰੂ ਹਾਂਜੀ।
ਕਿਸੇ ਦਿਨ ਜਦੋਂ ਤੂੰ ਕਮਾਈ ਕਰੇਂਗਾ, ਆਪੇ ਮਹਾਰਾਜ ਨੇ ਪੂਰਾ ਕਰ ਦੇਣਾ।
ਠੀਕ ਹੈ।
ਚੱਲ ਠੀਕ ਹੈ ਰਾਜੇ, ਮੈਂ ਵੀ ਜਾਵਾਂ ਹੈ।
ਠੀਕ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੱਲ ਆ ਜਾਈਂ, ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ ਮਹਾਰਾਜ।
ਚਲੋ ਓਕੇ ਰਾਜੇ, ਓਕੇ ਜੀ। ਧੰਨ ਗੁਰੂ ਰਾਮਦਾਸ।
ਆਏ ਨਹੀਂ ਭਾਈ? ਨਹੀਂ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਗਏ ਸਾਹਿਬ ਜੀ?
ਆ ਬਣੀ ਗਏ ਆ।
ਹੈਂ?
ਕੰਮ ਗਏ ਥੋੜਾ ਜੋ।
ਅੱਛਾ ਅੱਛਾ, ਉਹ ਮੁੰਡਾ ਆਇਆ ਨਹੀਂ? ਆ ਗਿਆ ਨਾ ਇਹ? ਹੁਣੇ ਆਇਆ ਵਾ?
ਹਾਂਜੀ ਮਹਾਰਾਜ, ਉਹ ਬੱਸ 'ਚ ਇਹ ਮੇਰਾ ਲੜਕਾ ਵਾ ਵੱਡਾ।
ਆ ਗੁਣਾ ਬੇਟਾ ਨਾਲ ਤੇਰਾ।
ਹਾਂਜੀ
ਚੱਲ ਵਧੀਆ ਵਧੀਆ, ਆ ਜਾ ਆ ਜਾ ਆ ਜਾ।
ਹਾਂਜੀ। ਉਹ ਬੂਟ ਦੇ ਪਿਆ ਦਾ ਬੱਸ 'ਚ ਕਿਤੇ, ਤੇ ਮੈਂ ਲੱਭਣ ਕਰਕੇ ਲੇਟ ਥੋੜਾ ਜਿਹਾ ਹੋ ਗਿਆ ਤੇ ਮੈਂ ਖਿਲਾਰਾ ਫੇਰ।
ਅੱਛਾ, ਨਹੀਂ ਨਹੀਂ, ਮੈਂ ਵੀ ਯਾਰ ਹੁਣੇ ਮੈਂ ਤੇਰੇ ਅੱਗੇ ਅੱਗੇ ਮੈਂ ਮੈਂ ਸੋਚਦਾ ਸੀ, ਮੈਂ ਕਿਹਾ ਮੈਂ ਸੋਚ ਲੇਟ ਹੋਏ ਨਾ।
ਮੈਂ ਤੈਨੂੰ ਦੇਖਦਾ ਪਿਆ, ਮੈਂ ਕਿਹਾ ਯਾਰ ਆਇਆ ਨਹੀਂ ਬੰਦਾ, ਕਹਿ ਗਿਆ ਸੀ।
ਹਾਂ, ਤੇ ਉਹ ਰੇਹੜੀ ਦੇਖ ਲਈ ਹੈ ਕਿ ਚਲਾ ਕੇ ਬਾਹ ਨੂੰ ਪਿੱਛੇ, ਬਾਹ ਨੂੰ, ਬਾਹ ਨੂੰ ਪਿੱਛੇ, ਬਾਹ ਕਿ ਚਲਾ ਗਿਆ।
ਹਾਂਜੀ।
ਆਹ ਰੇਹੜੀ ਆ ਤੇਰੀ, ਠੀਕ ਹੈ? ਬਹਿ ਪੁੱਤ ਬਹਿ ਜਾ। ਆ ਪਾਪਾ ਦੀ ਤੇਰੇ ਰੇਹੜੀ ਆ, ਤੁਹਾਡੀ ਗੱਡੀ ਆ ਗਈ ਆ।
ਗੱਡੀ ਆਪਾਂ ਬੂਟ ਨਵੇਂ ਲੈ ਲਾਂਗੇ, ਹੁਣ ਕੋਈ ਨਹੀਂ ਆ।
ਹੁਣ ਤੂੰ ਨਵੇਂ ਬੂਟ ਖਿਲਾੜੀਆਂ ਜਾ ਘੁਮਾ ਕੇ ਲਿਆ ਦੇਖ, ਠੀਕ ਹੈ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੀਰ ਦਾ ਬੱਚ- ਬੇਟਾ ਵੀ ਨਾਲ ਆਇਆ ਤੇ ਇਹਦੇ ਬੱਚੇ ਆ ਛੋਟੇ ਛੋਟੇ, ਮਤਲਬ ਦੋ ਬ- ਦੋ ਬੱਚੇ ਆ। ਦੇਖੋ ਕਿਸ ਤਰ੍ਹਾਂ ਪਿੱਛੇ ਬਹਿ ਗਿਆ। ਗੁਰੂ ਰਾਮਦਾਸ ਦੀ ਕਿਰਪਾ ਹੋ ਗਈ। ਵਾਹਿਗੁਰੂ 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 ਵਾਹਿਗੁਰੂ। ਧਿਆਨ ਰੱਖੀਂ ਵੀ ਪਿੱਛੇ ਡਿੱਗਣਾ ਪਵੇ ਪਿੱਛੇ, ਧਿਆਨ ਰੱਖੀ ਮਾੜਾ ਜਿਹਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਵੀਰ ਦਾ ਬੱਚਾ ਨਾਲ ਆਇਆ ਸੀ, ਕਿੰਨੀ ਖੁਸ਼ੀ ਆ ਦੇਖੋ, ਹੈਂ, ਨਾਲ ਆਪਣੇ ਬੱਚੇ ਨੂੰ ਨਾਲ ਹੀ ਲੈ ਕੇ ਆ ਗਿਆ ਵੀਰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ, ਆ ਸਾਰੇ ਪੈਸੇ ਤੇਰੇ ਉਹਦੇ ਦੇ ਦਿੱਤੇ ਆਪਾਂ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਬਾਕੀ ਗੁਰੂ ਸਾਹਿਬ ਦੇ ਹੁਕਮਾਂ 'ਚ ਅਸੀਂ ਤੈਨੂੰ ਲਿਆਤਾ। ਦੇਖ, ਤੇਰਾ ਗੁਰੂ ਬੜਾ ਬੇਅੰਤ ਆ।
ਹਾਂਜੀ।
ਤੂੰ ਕਿੱਥੇ ਬੈਠਾ ਸੀ ਹਨਾ?
ਬੇਅੰਤ। ਹਾਂਜੀ।
ਤੈਨੂੰ ਉਮੀਦ ਹੈਗੀ ਸੀ ਮਿਲ ਜੂਗਾ ਵੈਸੇ?
ਨਹੀਂ ਜੀ ਮਹਾਰਾਜ।
ਹੈਂ, ਘਰੋਂ ਸੋਚ ਕੇ ਆਇਆ ਸੀ ਸਵੇਰੇ ਅੱਜ?
ਨਹੀਂ ਜੀ ਮਹਾਰਾਜ, ਸੋਚ ਕੇ ਨਹੀਂ, ਕੁਝ ਨਹੀਂ ਸੋਚਿਆ ਸੀ।
ਕੁਛ ਨਹੀਂ ਸੋਚਿਆ ਸੀ?
ਗੁਰੂ ਰਾਮਦਾਸ ਪਾਤਸ਼ਾਹ ਆਪ ਹੀ ਭੇਜਣ ਵਾਲੇ ਆ ਜੀ ਸਤਿਗੁਰੂ।
ਆਪ ਹੀ ਭੇਜਣ ਵਾਲੇ ਆ ਗੁਰੂ ਰਾਮਦਾਸ ਪਾਤਸ਼ਾਹ, ਹਨਾ?
ਹਾਂਜੀ।
ਤੇ ਘਰੇ ਕੁਛ ਵੀ ਸੋਚ ਕੇ ਨਹੀਂ ਸੀ ਆਇਆ ਕਿ ਅੱਜ ਮੈਨੂੰ ਤਾਂ ਰੇਹੜੀ ਮਿਲ ਜੂਗੀ, ਜੀਵਨ ਸੌਖਾ ਹੋ ਜਾਊਗਾ?
ਨਹੀਂ ਜੀ ਮਹਾਰਾਜ, ਰੇਹੜੀ ਮਿਲ ਜੂਗੀ, ਜੀਵਨ ਸੌਖਾ ਜੀ।
ਨਹੀਂ ਸੋਚਿਆ, ਹਨਾ?
ਨਹੀਂ ਜੀ ਨਹੀਂ।
ਵਾਹਿਗੁਰੂ ਵਾਹਿਗੁਰੂ। ਇਹ ਨਾ ਭਾਜੀ ਸਿਰ ਤੇ ਨਾ ਉਹ ਫਰਨੈਲ ਵਗੈਰਾ ਵੇਚਦਾ ਕਿ
ਅੱਛਾ।
ਹਾਂਜੀ।
ਟੋਕਰੀ ਤੇ ਲੈ ਕੇ ਵਿਚਾਰਾ, ਤੇ ਇਹ ਹੁਣ
ਹਾਂ, ਬਹੁਤ ਵਧੀਆ ਫਿਰ ਕੰਮ ਕਰ,
ਹਾਂਜੀ।
ਬਹੁਤ ਸੋਹਣਾ ਤੇਰਾ ਹੋ ਗਿਆ। ਹੁਣ
ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ ਮਹਾਰਾਜ।
ਇਹਦੇ ਨਾਲ ਭਾਵੇਂ ਤੂੰ ਸ- ਸਬਜ਼ੀ ਵੇਚ ਲਾ, ਭਾਵੇਂ
ਹਾਂਜੀ।
ਜੋ ਮਰਜ਼ੀ ਵੇ।
ਤੂੰ ਆਪਣਾ ਫਰਨੈਲ ਹੀ ਵੇਚੀ ਜਾਂ ਗਲੀਆਂ 'ਚ ਜਾ ਕੇ ਪਿੰਡਾਂ 'ਚ, ਹਨਾ, ਖਿਡੌਣੇ ਵਗੈਰਾ ਵੀ ਤੂੰ ਪਾ ਕੇ ਤੂੰ ਵੇਚ
ਹਾਂਜੀ। ਹਾਂਜੀ।
ਉਹ ਫਰਨੈਲ ਦੇ ਹਿਸਾਬ ਨਾਲ
ਸਕਦਾ।
ਹਾਂਜੀ।
ਮਤਲਬ ਤੇਜ਼ਾਬ ਦੇ ਰੁੜੇ ਨਾ, ਕਿਉਂਕਿ ਫਿਰ ਗਲ ਜਾਂਦਾ ਹੁੰਦਾ ਈ।
ਹਾਂ ਹਾਂ, ਉਹ ਚੀਜ਼ ਥੋੜਾ ਧਿਆਨ ਰੱਖੀ।
ਠੀਕ ਹੈ ਜੀ। ਨਹੀਂ, ਉਹ ਆਪਾਂ ਪੱਕਾ ਮੈਟ ਰੱਖ ਲਾਂਗੇ ਕੋਲ।
ਆਹ ਬਸ ਉਹ ਬਸ ਖਿਆਲ ਰੱਖੀ।
ਹਾਂ, ਵੀ ਤੈਨੂੰ ਪੁੱਛੇ ਨਾ ਕਿੰਨੇ ਕੁ ਲੈ ਕੇ ਦਿੱਤਾ, ਫਿਰ ਤੂੰ ਕੀ ਕਹੇਂਗਾ ਕਿੰਨੇ ਲੈ ਕੇ ਦਿੱਤਾ?
ਹਾਂਜੀ।
ਤੈਨੂੰ ਪਤਾ ਕੁਛ ਮੇਰੇ ਬਾਰੇ? ਨਹੀਂ ਪਤਾ ਨਾ?
ਨਹੀਂ ਜੀ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਨੇ ਗੁਰਸਿੱਖ ਮਿਲਿਆ।
ਹਾਂ, ਜੇ ਤੈਨੂੰ ਪੁੱਛੇ ਕਿੰਨੇ ਕੁ ਲੈ ਕੇ ਦਿੱਤਾ, ਕਿ ਮਹਾਰਾਜ ਨੇ ਭੇਜਿਆ ਸੀ, ਇੱਕ ਗੁਰਸਿੱਖ ਭੇਜਿਆ ਸੀ, ਮੈਨੂੰ ਰਾਹ ਜਾਂਦੇ ਮਿਲਿਆ ਸੀ, ਉਹਨੇ ਮੈਨੂੰ ਰਿਕਸ਼ਾ ਲੈ ਦਿੱਤਾ। ਠੀਕ ਹੈ?
ਹਾਂਜੀ। ਹਾਂਜੀ।
ਮੈਂ ਕੌਣ ਆ, ਕਿਵੇਂ ਆ, ਉਹ ਤੈਨੂੰ ਜਾਣਨ ਦੀ ਲੋੜ ਹੀ ਨਹੀਂ।
ਠੀਕ ਹੈ।
ਠੀਕ ਹੈ? ਜਿਹੜਾ ਵੀ ਜਿਹੜਾ ਵੀ ਤੈਨੂੰ ਕਹੇ ਨਾ ਮੈਨੂੰ ਵੀ ਚਾਹੀਦਾ, ਉਹਨੂੰ ਕਿ ਮਹਾਰਾਜ ਨੂੰ ਯਾਦ ਕਰੋ, ਗੁਰੂ ਰਾਮਦਾਸ ਪਾਤਸ਼ਾਹ ਨੂੰ, ਆਪਣੇ
ਗੁਰੂ ਰਾਮਦਾਸ ਪਾਤਸ਼ਾਹ। ਹਾਂਜੀ।
ਰਾਮਦਾਸ ਮਹਾਰਾਜ ਨੇ ਦਿੱਤਾ ਵਾ, ਹੁਣ ਉਹਨਾਂ ਨੇ ਬੰਦਾ
ਆਪ ਹੀ ਭੇਜ ਦੇਣਾ ਉਹਨਾਂ ਨੇ।
ਠੀਕ ਹੈ ਜੀ।
ਠੀਕ ਹੈ?
ਭੇਜਿਆ, ਉਹਨਾਂ ਨੇ ਲੈ ਦਿੱਤਾ।
ਹਾਂ, ਚੱਲ ਠੀਕ ਹੈ ਤਰ੍ਹਾਂ ਜੇ ਹੁਣ ਤੂੰ ਨਾ ਲੈ ਜਾ ਮੇਰਾ ਭਰਾ ਇਹਨੂੰ ਬਹਾ ਕੇ ਬੇਟੇ ਆਪਣੇ ਨੂੰ ਪਿੱਛੇ, ਠੀਕ ਹੈ?
ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ।
ਬਾਕੀ ਕਿਤੇ ਅਗਰ ਨਹੀਂ ਕੰਮ ਚੱਲਦਾ ਕਿਤਨਾ ਮਹਾਰਾਜ ਨੂੰ ਯਾਦ ਕਰੀ, ਠੀਕ ਹੈ?
ਠੀਕ ਹੈ ਜੀ। ਠੀਕ।
ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪੇ ਤੇਰਾ ਕੰਮ ਚੱਲ ਜਾਣਾ। ਠੀਕ ਹੈ ਪੁੱਤ?
ਠੀਕ ਹੈ ਜੀ।
ਚੱਲ ਤੂੰ ਲੈ ਜਾ ਨੂੰ ਹੁਣ।
ਠੀਕ।
ਵਾਹਿਗੁਰੂ ਜੀ। ਸੋ ਵੀਰ ਫਰਨੈਲ ਵੇਚਦਾ ਸੀ ਤੇ ਰਸਤੇ 'ਚ ਬੈਠਾ ਹੋਇਆ ਸੀ, ਵੀਹ ਕਿਲੋ ਦਾ ਭਾਰ ਇਹਦੇ ਗਰਦਨ ਤੇ ਪੈਂਦਾ ਸੀ। ਸੋ ਔਨ the support ਇਹਨੂੰ ਜਿਹੜਾ ਲੈ ਤਾ। ਚੱਲ ਠੀਕ ਹੈ ਰਾਜੇ, ਓਕੇ ਜੀ।
ਬੜਾ ਗੁਰੂ ਦੇ ਪਿਆਰਿਓ, ਧੰਨਵਾਦ ਤੁਹਾਡਾ।
ਨਹੀਂ ਨਹੀਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਨੇ ਸਿੰਘ ਭੇਜਿਆ ਉਹਨੇ।
ਚਲ ਠੀਕ ਹੈ ਵੀਰੇ, ਧੰਨਵਾਦ, ਧੰਨਵਾਦ ਤੇਰਾ ਵੀਰੇ। ਚਲੋ ਠੀਕ ਹੈ ਪਿਆਰਿਓ, ਲੈ ਜੀ ਹੌਲੀ।
ਠੀਕ ਹੈ ਜੀ, ਵਾਹਿਗੁਰੂ।
ਓਕੇ ਜੀ, ਓਕੇ, ਧੰਨਵਾਦ ਜੀ। ਸੋ ਬੱਚਾ ਨਾਲ ਇਹਦਾ। ਸੋ ਇਹਨਾਂ ਦੇ ਲਈ ਇਹ ਗੱਡੀ ਆ, ਕਾਰ ਆ। ਵਾਹਿਗੁਰੂ ਕਿਰਪਾ ਕਰੇ ਵੀਰ ਦਾ ਕੰਮ ਕਾਰ ਚੱਲੇ, ਪੰਜਾਬੀ ਵੀਰ ਆ। ਸੋ ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ ਜੀ। ਫਰਨੈਲ ਦੀਆਂ ਬੋਤਲਾਂ ਗਲ 'ਚ ਪਾ ਕੇ ਘੁੰਮਦਾ ਸੀ ਵੀਰ, ਤੇ ਹੁਣ ਆਪਣਾ ਠੇਲਾ ਮਿਲ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।